ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ, ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਹੈ, ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਤਾਂ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ, ਨਾ ਕਿ
ਉਹ ਯਾਰ ਸਰਦਾਰ,
ਨਹੀਂ, ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ, ਨਵਜੋਤ ਸਿੰਘ ਸਿੱਧੂ ਦਾ।
ਉਹ ਨਹੀਂ ਦਿਖੇ, ਬਾਕੀ ਸਾਰੇ ਚਿਹਰੇ ਇੱਥੇ ਆ।
ਦੇਖੋ, ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ, ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੋਤਾ ਦਿੱਤਾ ਗਿਆ ਉਹ ਆ ਗਏ।
ਹਰਸ਼, ਕੈਮਰਾ ਪਿੱਛੇ ਕਰ ਹਾਂ, ਜੋ ਅੱਗੇ ਕਰੀ ਬੜੀ ਇੰਨਾ ਪਿਆ ਮੈਂ। ਤੇ ਪੰਪ ਕੈਮਰਾ ਪਿੱਛੇ ਕਰ ਮਾਨਿਆ ਖਰਾਬ।
ਅਗਰ navjot sidhu ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ, ਸਿੱਧੂ ਸਾਹਿਬ ਨੂੰ ਪੁੱਛਣਾ
ਉਹ ਯਾਰ
ਤੁਹਾਡੇ
ਚਾਹੀਦਾ ਹੈ।
ਸਰਦਾਰ, ਢੱਕਣ ਜਾ ਕੇ ਆਈ ਜਾਂਦਾ
ਵੱਲੋਂ ਉਹਨਾਂ ਨੂੰ ਨਿਯੋਤਾ ਦਿੱਤਾ ਗਿਆ ਸੀ ਕਿ ਨਹੀਂ?
ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇੰਚਾਰਜ ਸੁਖਪਾਲ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਵੱਲੋਂ ਉਹਨਾਂ ਨੂੰ ਸੁਨੇਹਾ ਲਾਇਆ ਗਿਆ ਸੀ, ਕਿਉਂਕਿ ਕਾਫੀ ਦੇਰ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਹੈ, ਲੇਕਿਨ ਉਹਨਾਂ ਦੀ ਕੋਠੀ ਉਹਨਾਂ ਦੇ ਪੀਏ ਨੂੰ ਮੇਰੇ ਖਿਆਲ ਸੁਨੇਹਾ ਇਹਨਾਂ ਨੇ ਲਾ ਦਿੱਤਾ।
ਤੇਰਾ ਯਾਰ।
ਸਰ, ਕੋਈ ਸਮਾਂ ਸੀ ਜਦੋਂ ਨਵਜੋਤ ਸਿੰਘ ਸਿੱਧੂ ਸੀ ਉਦੋਂ ਆਉਂਦੇ ਸੀ, ਅ, ਹਰ ਜਗ੍ਹਾ ਪ੍ਰਚਾਰ ਕਰਦੇ ਸੀ। ਅੱਜ ਕੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਪਾਸਾ ਵੱਟਦੇ ਪਏ ਆ ਕਾਂਗਰਸ ਤੋਂ?
ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ, ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਤਾਂ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ, ਨਾ ਕਿ ਇੱਕ ਹੀ ਮੁੱਦੇ ਤੇ ਬਾਰੇ।
ਐਮਪੀ ਦਾ ਚਿਹਰਾ ਕਿਹੜਾ ਹੋਏਗਾ, ਕਿਹੜਾ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ?
ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਐਮਪੀ ਦਾ ਚਿਹਰਾ ਹੈ ਉਹ ਨਾ ਮੈਂ ਤੈਅ ਕਰਨਾ, ਨਾ ਬਾਜਵਾ ਸਾਹਿਬ ਨੇ ਤੈਅ ਕਰਨਾ, ਉਹ ਹਾਈ ਕਮਾਂਡ ਦਾ ਫੈਸਲਾ ਹੋਏਗਾ। ਹਾਈ ਔਜਲਾ ਸਾਹਿਬ ਸਾਡੇ ਔਜਲਾ ਸਾਹਿਬ ਸਾਡੇ ਸਿਟਿੰਗ ਐਮਪੀ ਨੇ ਇੱਥੋਂ ਦੇ, ਪਰ ਜਦੋਂ ਵੀ ਟਿਕਟ ਮਿਲਦੀ ਹੈ ਉਹ ਫੈਸਲਾ ਜਿਹੜਾ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਫੈਸਲਾ ਹੁੰਦਾ ਹੈ।
ਫਰੇਮ ਬੜਾ ਜ਼ੂਮ ਕੀਤਾ ਫੇਸ ਭਾਈ, ਕੀ ਗੱਲ ਆ?
ਉਹ ਯਾਰ ਮੋਬਾਈਲ ਵਾਲਾ
ਔਰ ਜਿਸ ਨੂੰ ਵੀ ਕਾਂਗਰਸ
ਥੋੜਾ
ਕੈਮਰਾ
ਪਾਰਟੀ ਟਿਕਟ ਦਿੱਤੀ ਜਾਏਗੀ,
ਘੱਟ ਕਰੋ,
ਉਹ ਨਹੀਂ ਹੁੰਦਾ,
ਚਾਹੇ ਉਹ ਔਜਲਾ ਸਾਹਿਬ ਨੇ ਚਾਹੇ ਕੋਈ ਹੋਰ
ਓਪਨ
ਉਹ ਨਹੀਂ ਹੁੰਦਾ।
ਵਿਅਕਤੀ ਨੇ, ਉਹ
ਚ ਕਰਨਾ ਸੀਗਾ।
ਓਪਨ 'ਚ ਚੱਲਿਆ ਨਹੀਂ, ਇਹਨਾਂ ਨੇ ਪਤਾ ਨੀ ਕੀ ਕਰਤਾ ਹੁਣ, ਪਹਿਲਾਂ ਚੱਲੀ ਜਾਂਦਾ।
ਸਾਨੂੰ ਮਨਜ਼ੂਰ ਹੈ। ਅਸੀਂ ਤਾਂ ਕੇਵਲ ਕਾਂਗਰਸ ਦਾ ਕੰਮ ਕਰਨਾ, ਸੰਗਠਨ ਦਾ ਕੰਮ ਕਰਨਾ ਕਿ ਕਿਵੇਂ ਕਾਂਗਰਸ ਨੂੰ ਅੱਗੇ ਲੈ